ਨਹੀਂ ਨਹੀਂ।
ਬੋਲੋ ਪ੍ਰਧਾਨ ਜੀ।
ਹਾਂਜੀ, ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਵੱਖ-ਵੱਖ ਪਿੰਡਾਂ ਤੋਂ ਅਸੀਂ ਕਾਫੀ ਲੰਮੇ ਸਮੇਂ ਤੋਂ ਕਿਹਾ ਸੀਗਾ ਕਿ ਹਰ ਹਫਤੇ ਵੀਹਾਂ ਪਿੰਡਾਂ 'ਚੋਂ ਪੰਜ ਬੰਦੇ ਲੈ ਕੇ ਆਉਣੇ ਆ ਤੇ ਇੱਕ ਆਗੂ। ਅੱਜ ਪਹਿਲਾ ਦਿਨ ਸੀਗਾ, ਲਗਭਗ ਪਹਿਲੇ ਦਿਨ ਦੇ ਵਿੱਚ ਸਾਡੀ ਸ਼ੁਰੂਆਤ ਹੋ ਗਈ ਆ, ਲੇਕਿਨ ਜਿੰਨਾ ਵਧੀਆ ਰਿਜ਼ਲਟ ਪਿੰਡਾਂ ਦੇ ਆਗੂ ਤੇ ਲੇਬਰਾਂ ਦਾ ਹੋਣਾ ਸੀਗਾ, ਓਨਾ ਮਿਲਿਆ ਨਹੀਂ ਹੈ। ਸੱਚ ਆ ਕਿ ਝੂਠ ਆ ਬਾਈ? ਸੱਚ ਆ ਨਾ? ਨਹੀਂ ਮਿਲਿਆ। ਕਿੰਨਾ ਤੇਰਾ ਜਹਾਜ਼ ਆ ਰਿਹਾ?
ਦਿਨ ਪਿੰਡਾ ਸੀਗਾ, ਅੱਗੇ ਪਿੱਛੇ ਰਹਿ ਗਿਆ, ਰਿਜ਼ਲਟ ਠੀਕ ਹੀ ਆਇਆ, ਕੋਈ ਲੇਬਰ ਰਹਿ ਨਹੀਂ ਗਈ। ਇਸ ਰਿਜ਼ਲਟ ਸਹੀ ਹੈ, ਗਾਂਹ ਤੋਂ ਬਸ ਕੰਮ ਸਹੀ ਹੋਊਗਾ।
ਗਾਂਹ ਤੋਂ ਸਹੀ ਹੋ ਜੂ।
ਹਾਂਜੀ।
ਹੋਰ ਅਗਲੀ ਗੱਲ ਸੁਣ ਲਓ, ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਰੇਲ ਗੱਡੀ ਤੋਂ ਉਤਰ ਕੇ ਤੇ ਟੈਂਪੂ ਤੇ ਬੈਠਣਾ, ਟੈਂਪੂ ਜਿੱਥੇ ਤੁਸੀਂ ਬੋਲੋਗੇ ਛੱਡ ਜਾਂਦਾ।
ਹਾਂਜੀ।
ਟਿਕਾਣੇ ਆਪਣੇ ਦੋ ਹੀ ਆ। ਇੱਕ ਤਾਂ ਟਿਕਾਣਾ ਹੈਗਾ, ਐ ਨੂੰ ਕਰੀ ਜੀ ਕੈਮਰਾਮੈਨ, ਮਾੜਾ ਜਿਹਾ ਜ਼ੂਮ ਕਰੋ। ਕਰਨਾ ਆਉਂਦਾ ਕਿ ਮੈਂ ਕਰਾਂ? ਮੈਂ ਕਰ ਦਿੰਦਾ, ਮੈਂ ਕਰ ਦਿੰਦਾ। ਹਾਂ, ਆ ਗਿਆ ਵਿਕਾਸ ਭਵਨ। ਵਿਕਾਸ ਭਵਨ, ਇਹਦੇ 'ਚ ਸਾਡਾ ਲੇਖਾ ਜੋਖਾ ਹੁੰਦਾ ਹੈ। ਲਿਆ ਬਈ, ਇਹਦੇ 'ਚ ਲੇਖਾ ਜੋਖਾ ਹੁੰਦਾ ਹੈ। ਹਾਂ, ਅੱਗੇ ਆ। ਇਹਦੇ 'ਚ ਸਾਡਾ ਲੇ- ਇਹਦਾ ਐਨੂੰ ਧਿਆਨ ਕਰੋ ਜੀ, ਇਹਦੇ 'ਚ ਸਾਡਾ ਲੇਖਾ ਜੋਖਾ ਹੁੰਦਾ ਵਿਕਾਸ ਭਵਨ।
ਹਾਂਜੀ ਹਾਂਜੀ।
ਹਰ ਤਰ੍ਹਾਂ ਦਾ, ਗਰਾਂਟਾਂ ਦਾ, ਮਕਾਨਾਂ ਦਾ, ਹੈ ਨਾ, ਨਰੇਗਾ ਦਾ, ਠੀਕ ਹੈ। ਦੂਸਰਾ ਕਿ ਆਪਾਂ ਠਹਿਰਨਾ ਕਿੱਥੇ ਹੁੰਦਾ ਹੈ? ਇਹਦੇ ਨਾਲ ਹੀ ਅੱਧਾ ਕਿਲੋਮੀਟਰ, ਅੱਧਾ ਕਿਲੋਮੀਟਰ ਵੀ ਨਹੀਂ, ਘੱਟ ਹੈ ਨਾ ਬਾਬਾ ਜੀ?
ਘੱਟ ਹੈ, ਘੱਟ ਹੈ।
ਅੰਬ ਸਾਹਿਬ ਗੁਰਦੁਆਰਾ।
ਹਾਂਜੀ।
ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਆਪਣੇ ਸਰਦਾਰ ਬਲਵਿੰਦਰ ਦੇ ਥਰੂ ਆਪਾਂ ਨੂੰ ਹਾਲ ਵੀ ਬੁਕਿੰਗ ਮਿਲ ਸਕਦਾ ਹੈ। ਤਾਂ ਉਹ ਹਾਲ ਬੁਕਿੰਗ ਕਰਨ ਦੇ ਨਾਲ ਉਹਨਾਂ ਨੇ ਕਿਹਾ ਕਿ ਦੋ ਅਹ ਕਿਰਨਾ ਬੋਲਿਆ ਸੀ ਨਾ ਵੀ ਦੋ ਲੇਡੀ, ਇੱਕ ਲੇਡੀਜ਼ ਰੂਮ ਵੱਖਰਾ ਮਿਲੇਗਾ,
ਜੈਂਟਸ ਰੂਮ ਅਲੱਗ ਮਿਲੇਗਾ ਤੇ ਲੇਡੀਜ਼ ਰੂਮ ਅਲੱਗ ਮਿਲੇਗਾ।
ਆਖਿਆ ਸੀ ਨਾ?
ਹਾਂਜੀ।
ਇਹ ਵੀ ਆਪਾਂ ਨੂੰ ਬਹੁਤ ਵੱਡੀ ਸ- ਜਿਹੜੀ ਹੈਗੀ ਸਮੱਸਿਆ ਸੀਗੀ, ਉਹ ਵੀ ਠੀਕ ਹੋ ਗਈ। ਹੁਣ ਐਤਕੀ ਜਿਹੜਾ ਚੰਦ ਬੰਦਿਆਂ ਨੇ ਰਾਸਤਾ ਵੇਖ ਲਿਆ। ਮੈਨੂੰ ਤੁਹਾਡੇ ਤੋਂ ਆਸ ਆ ਕਿ ਇਸ ਰਾਸਤੇ ਨੂੰ ਦਿਮਾਗ ਵਿੱਚ ਫੀਡ ਕਰ ਲਓ। ਅਗਲੀ ਜਿਹੜੀ ਤਰੀਕ ਹੈ ਆਪਣੀ, ਅਗਲੀ ਤਰੀਕ ਫਿਰ ਹਫਤੇ ਦੀ ਆਣੀ ਆ। ਅੱਜ ਚੌਵੀ ਤਰੀਕ ਆ, ਪਹਿਲੀ ਤਰੀਕ ਤੋਂ ਹਿਸਾਬ ਲਾ ਲਓ, ਮੈਸੇਜ ਦੀ ਉਡੀਕ ਕਰਿਆ ਜੇ। ਜੇ ਕੋਈ ਛੁੱਟੀ ਹੋ ਸਕਦੀ ਹੈ, ਕੋਈ ਤਰੀਕ ਹੋ ਸਕਦੀ ਹੈ ਤੇ ਦੂਸਰੀ ਹੋ ਸਕਦੀ ਆ, ਤੀਸਰੀ ਹੋ ਸਕਦੀ ਹੈ। ਇਹ ਤਿੰਨ ਦਿਨਾਂ ਦੇ ਵਿੱਚ ਦੁਬਾਰਾ ਫਿਰ ਜਿਹੜੀ ਆਪਾਂ ਫਿਰੋਜ਼ਪੁਰ 'ਚ ਮੀਟਿੰਗ ਦੀ ਗੱਲ ਕੀਤੀ ਆ, ਉਸ ਮੀਟਿੰਗ ਨੂੰ ਕਾਮਯਾਬ ਕਰਨਾ। ਉਸੇ ਤਰ੍ਹਾਂ ਹੀ ਤੁਸੀਂ ਪ੍ਰੋਸੈਸ ਤਿਆਰ ਕਰਨਾ ਹੈ ਕਿ ਜਿਹੜੇ ਬੰਦੇ ਐਤਕੀ ਆਏ ਆ, ਹੈਨਾ, ਉਹ ਬੰਦੇ ਬਦਲਦੇ ਨੇ ਆ, ਪਰ ਆਗੂ ਜ਼ਰੂਰ ਆਉਣ, ਆਗੂ ਜ਼ਰੂਰ ਆਉਣ। ਪਿੰਡ ਦੇ ਵਿੱਚੋਂ ਪੰਜ ਬੰਦੇ ਗਿਣਤੀ ਕਰ ਲਓ, ਨਵਿਆਂ 'ਚ ਜ਼ਰੂਰ ਤੁਸੀਂ ਦਿਖਾਓਗੇ ਤੇ ਅੱਗੇ ਦੀ ਅੱਗੇ ਜਿਹੜੀ ਗੱਲਬਾਤ ਤੁਹਾਡੀ ਚੱਲਦੀ ਜਾਏਗੀ। ਮੇਰੀ ਬੇਨਤੀ ਆ ਕਿ ਅੱਜ ਤੁਹਾਨੂੰ ਇੱਥੇ ਆ ਕੇ ਕਿੰਨਾ ਪਤਾ ਲੱਗਿਆ ਆਪਣੇ ਵਿੱਚ? ਰੀਨੂ, ਕੀ ਤੁਹਾਨੂੰ ਕਿਹਾ ਸੀਗਾ ਜਿਹੜੇ ਉਹ ਤੁਹਾਡੇ ਤੋਂ ਕੰਮ ਲੈਂਦੇ ਸੀਗੇ ਫਿਰੋਜ਼ਪੁਰ ਮਹਿਕਮੇ ਵਾਲੇ, ਮਨਰੇਗਾ ਵਾਲੇ, ਇੱਥੇ ਕਿੰਨਾ ਮੈਡਮ ਨੇ ਝਿੜਕਿਆ?
ਹਾਂਜੀ ਸਰ, ਅਸੀਂ ਸਰ ਸਾਡੇ ਤੋਂ ਕੰਮ ਕਰਵਾਇਆ ਗਿਆ ਸੀਗਾ ਅਤੇ ਸਾਡੇ ਮੈਸਟੋਲ ਔਨਲਾਈਨ ਨਹੀਂ ਸੀ ਹੋ ਰਿਹਾ, ਅਤੇ ਉਹਨਾਂ ਮੈਸਟੋਲਾਂ ਨੂੰ ਔਨਲਾਈਨ ਕਰਵਾਉਣ ਵਾਸਤੇ ਸਾਨੂੰ ਕਹਿ ਰਿਹਾ ਸੀ ਕਿ ਐਮ ਬੀ ਲਿਆ ਕੇ ਦਿਓ ਸਾਨੂੰ, ਐਮ ਬੀ ਲਿਖਵਾ ਕੇ ਲਿਆ ਕੇ ਦਿਓ ਜੇਈ ਸਾਹਿਬ ਤੋਂ, ਕਿ ਸਾਨੂੰ ਇਹ ਐਮ ਬੀ ਬਾਰੇ ਕੁਝ ਪਤਾ ਨਹੀਂ ਹੈ। ਐਮ ਬੀ ਬਾਰੇ ਉਹਨਾਂ ਨੇ ਕਿਹਾ ਕਿ ਹੁਣ ਇਹਨਾਂ ਨੂੰ ਅਸੀਂ ਆ ਕੇ ਦੱਸੀ ਆਪਦੀ ਪ੍ਰੋਬਲਮ, ਇਹਨਾਂ ਨੇ ਕਿਹਾ ਕਿ ਇਹ ਕੰਮ ਜੀ ਆਰ ਐਸ ਦਾ ਹੈ, ਇਹ ਕੰਮ ਤੁਹਾਡਾ ਨਹੀਂ ਹੈ, ਜੀ ਆਰ ਐਸ ਦਾ ਹੈ, ਜੀ ਆਰ ਐਸ ਖੁਦ ਕਰਵਾ ਕੇ ਦੇਣਗੇ ਐਮ ਬੀ। ਓਕੇ, ਧੰਨਵਾਦ ਜੀ।
ਦੇਖੋ, ਬਹੁਤ ਪਤਾ ਲੱਗਦਾ ਇਹਨਾਂ ਮੁਸ਼ਕਲਾਂ ਦਾ, ਤੇ ਨਾਲੇ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ ਕਿ ਅੱਜ ਜੇ ਅਸੀਂ ਇਹ ਰਾਸਤਾ ਦੇਖਦੇ ਹਾਂ ਤਾਂ ਤੁਹਾਨੂੰ ਕਿਸੇ ਅੱਗੇ ਐਵੇਂ ਗੁਲਾਮੀ ਕਰਨ ਦੀ ਲੋੜ ਨਹੀਂ ਹੈਗੀ, ਹੈ ਨਾ? ਅੱਜ ਤੁਸੀਂ ਆਏ ਹੋ ਔਰ ਮਿੰਟੋ ਮਿੰਟੀ ਦਫ਼ਤਰ ਦੇ ਵਿੱਚ ਤੁਹਾਡੀ ਸੁਣਾਈ ਹੋ ਗਈ ਆ, ਹੋ ਗਈ ਆ।
ਹਾਂਜੀ।
ਜੇ ਤੁਸੀਂ ਇਕੱਲੇ ਆਉਂਦੇ ਤੇ ਤੁਹਾਨੂੰ ਕਿਸੇ ਨੇ ਦਫ਼ਤਰ 'ਚ ਨਹੀਂ। ਬਾਪੂ ਜੀ ਐਵੇਂ ਗੱਲ ਆ, ਮਾਤਾ ਜੀ ਐਵੇਂ ਗੱਲ ਆ, ਨਹੀਂ ਨਾ ਵੜਨ ਦਿੰਦੇ, ਤਾਂ ਫਿਰ ਇਕੱਠ ਦੀ ਗੱਲ ਆ। ਔਰ ਲਗਾਤਾਰ ਉਹ ਕਰਨਾ
ਸਾਰਿਆਂ ਦਾ ਧਿਆਨ ਹੈ ਅੰਕਲ ਜੀ, ਮੇਰਾ ਕੱਲੀ ਦਾ ਨਹੀਂ ਹੈਗਾ, ਸਾਰਿਆਂ ਲੇਬਰ ਦਾ ਧਿਆਨ ਆ
ਤਾਂ ਮੇਰੀ ਬੇਨਤੀ ਆ
ਕਿ ਜਹਾਜ਼ ਬੰਦ ਹੋ ਜਾਣ ਅੱਧੇ ਘੰਟੇ ਤੱਕ।
ਅੱਧੇ ਘੰਟੇ ਤੱਕ। ਇਸੇ ਤਰ੍ਹਾਂ ਅੱਜ ਮੇਰੀ ਬੇਨਤੀ ਹੈ ਕਿ ਦੇਖੋ, ਅਸੀਂ ਫਿਰੋਜ਼ਪੁਰ ਦੇ ਵਿੱਚ ਬਹੁਤ ਜ਼ੋਰ ਲਾ ਲਿਆ ਤਾਂ ਝੂਠ ਤੂਫਾਨ ਬੋਲਦੇ ਆ ਸਾਰੇ, ਸਰਕਾਰ ਨੇ ਬੰਦ ਕੰਮ ਕਰ ਦਿੱਤਾ। ਕਿਹਨੂੰ ਕਿਹਾ ਸੀਗਾ ਕੋਈ ਕੰਮ ਨਹੀਂ ਬੰਦ?
ਸਾਨੂੰ ਕਿਹਾ ਸੀ ਦੀਪਕ ਸਰ ਨੇ।
ਕੀ ਕਿਹਾ ਸੀ? ਹਾਂ,
ਅਸੀਂ ਜਦੋਂ ਡਿਮਾਂਡ ਜਮ੍ਹਾਂ ਕਰਾਉਣ ਗਏ ਸੀ ਤਾਂ ਏ ਪੀ ਓ ਦੀਪਕ ਨੇ ਕਿਹਾ ਸੀ ਕਿ ਕੰਮ ਤਾਂ ਚੰਡੀਗੜ੍ਹੋਂ ਹੀ ਬੰਦ ਕਰ ਦਿੱਤੇ ਗਏ ਨੇ ਪੰਜਾਬ ਡਾਇਰੈਕਟਰ ਵੱਲੋਂ, ਅਤੇ ਕੰਮ ਨਹੀਂ ਨਿਕਲ ਸਕਦਾ, ਬੰਦ ਕੀਤੇ ਹੋਏ। ਪਰ ਅਸੀਂ ਅੱਜ ਇੱਥੇ ਆਏ ਹਾਂ, ਪਹੁੰਚੇ ਹਾਂ, ਸਾਨੂੰ ਤਾਂ ਇਹ ਲੱਗਦਾ ਵੀ ਕੰਮ ਨਹੀਂ ਬੰਦ ਕੀਤੇ, ਜਾਣ ਬੁੱਝ ਕੇ ਇਹ ਖੱਜਲ ਖੁਆਰੀ ਕੀਤੀ ਜਾਂਦੀ ਹੈ ਪਬਲਿਕ ਨੂੰ। ਹਾਂਜੀ, ਖੱਜਲ ਖੁਆਰੀ ਕੀਤੀ ਜਾਂਦੀ ਹੈ ਪਬਲਿਕ ਨੂੰ ਵੀ ਕੰਮ ਬੰਦ ਕਰ ਦਿੱਤੇ ਗਏ ਨੇ, ਪਰ ਕੰਮ ਬੰਦ ਨਹੀਂ ਹੈਗੇ, ਕੰਮ ਚੱਲ ਰਹੇ ਨੇ। ਹਾਲਾਂਕਿ ਸਾਰਿਆਂ ਕੰਮ ਪਿੰਡਾਂ 'ਚ ਕੰਮ ਨਿਕਲਿਆ ਹੈ, ਕਈਆਂ ਦੇ ਰਹਿੰਦਾ ਹਜੇ, ਪਰ ਕੰਮ ਚੱਲ ਰਹੇ ਨੇ, ਬੰਦ ਨਹੀਂ ਹੋਏ।
ਰਾਜੇ, ਧਿਆਨ ਨਾਲ ਸੁਣਿਓ, ਜਿਹੜੇ ਬੰਦੇ ਆਏ ਉਹ ਵੀ ਸੁਣ ਲਿਓ, ਜਿਹੜੇ ਨਹੀਂ ਆਏ ਉਹ ਸੋਸ਼ਲ ਮੀਡੀਆ ਰਾਹੀਂ ਸੁਣ ਲਿਓ। ਜਿਹੜੀ ਬਲਾਕ ਦੀ ਤੇ ਜ਼ਿਲ੍ਹੇ ਦੀ ਪ੍ਰਸ਼ਾਸਨ ਦੀ ਟੀਮ ਆ, ਉਹ ਤਹਿਤ ਹੁੰਦੀ ਐਮ ਐਲ ਏ ਦੇ। ਐਮ ਐਲ ਏ ਜਿਹੜਾ ਹੁੰਦਾ ਉਹ ਜੁੜਿਆ ਹੋਇਆ ਤੁਹਾਡੀਆਂ ਵੋਟਾਂ ਨਾਲ, ਉਹ ਜੁੜਿਆ ਹੋਇਆ ਤੁਹਾਡੀਆਂ ਵੋਟਾਂ ਨਾਲ। ਉਸ ਤੋਂ ਬਾਅਦ ਜਿਹੜੇ ਉਹਨਾਂ ਨੇ ਥੱਲੇ ਕਰਿੰਦੇ ਛੱਡੇ ਹੁੰਦੇ ਆ, ਉਹਨਾਂ ਨੇ ਆਪਦੇ ਕਰਿੰਦਿਆਂ ਨੂੰ ਕੰਮ ਲੈ ਕੇ ਦੇਣਾ ਹੁੰਦਾ। ਇਹ ਬੀ ਡੀ ਓ ਨੂੰ, ਏ ਡੀ ਸੀ ਨੂੰ ਕਿਹਾ ਹੁੰਦਾ, ਸਾਨੂੰ ਲੋਕਾਂ ਨੇ ਚੁਣਿਆ, ਜੋ ਅਸੀਂ ਕਹਿੰਦੇ ਆ ਉਹ ਤੁਹਾਨੂੰ ਕਰਨਾ ਪਊਗਾ, ਨਹੀਂ ਤਾਂ ਤੁਹਾਡੀ ਬਦਲੀ ਕਰਾ ਦਿਆਂਗੇ, ਤੁਹਾਡੀ ਤਨਖਾਹ ਰੋਕ ਦਿਆਂਗੇ, ਤੁਹਾਨੂੰ ਸਸਪੈਂਡ ਕਰਾ ਦਿਆਂਗੇ, ਹੈ ਨਾ। ਉਹ ਉਹਨਾਂ ਦੇ ਅਧੀਨ ਆ, ਉਹਨਾਂ ਦੇ ਗੁਲਾਮ ਆ, ਉਹ ਜਿਵੇਂ ਉਵੇਂ ਉਹਨਾਂ ਕਹਿੰਦੇ ਆ ਉਵੇਂ ਕਰਦੇ ਆ। ਤਾਂ ਜਿਹੜੀ ਇੱਥੋਂ ਵਾਲੀ ਟੀਮ ਆ ਉਹਨਾਂ ਨੂੰ ਕੋਈ ਪ੍ਰੋਸੈਸ ਨਹੀਂ ਹੈ। ਮੇਰੀ ਬੇਨਤੀ ਆ ਕਿ ਲਗਾਤਾਰ ਜ਼ਿੰਮੇਵਾਰੀ ਸਮਝੋ। ਅੱਜ ਬਹੁਤ ਖਰਾਬ ਕੀਤਾ ਔਰ ਜਿਨ੍ਹਾਂ ਨੇ ਖਰਾਬ ਕੀਤਾ ਹੁਣ ਫਿਰ ਉਹ ਜ਼ੋਰ ਪਾਈ ਖੜੇ ਆ। ਸਾਨੂੰ ਜਾਣ ਦਿਓ। ਮੇਰੀ ਬੇਨਤੀ ਆ ਕਿ ਇੱਥੇ ਰਾਤ ਰਹਿਣਾ, ਸਵੇਰੇ ਤੁਹਾਨੂੰ ਹੋਰ ਕੁਝ ਦਿਖਾਣਾ ਹੈ, ਦਫ਼ਤਰ ਵੀ ਵਿਖਾਉਣੇ ਆ ਤੇ ਤੁਹਾਨੂੰ ਕੁਝ ਘੁਮਾਉਣਾ ਵੀ ਆ, ਉਸ ਤੋਂ ਬਾਅਦ ਚੱਲਾਂਗੇ। ਤਾਂ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਸਾਥ ਦਿਓ, ਸਿਰਫ ਦੋ ਮਹੀਨੇ ਦੇ ਦਿਓ, ਚਾਰ ਹਫ਼ਤੇ ਬਣਦੇ ਇੱਕ ਮਹੀਨੇ 'ਚ, ਅੱਠ ਹਫ਼ਤੇ ਨਹੀਂ ਹੈ, ਛੇ ਸੱਤ ਹਫ਼ਤੇ ਵੀ ਆਪਾਂ ਕੰਮ ਕਰ ਗਏ। ਉਸ ਤੋਂ ਬਾਅਦ ਤੁਹਾਡੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਜਿਹੜੇ ਪਿੰਡ ਤੋਂ ਮਰਜ਼ੀ ਬੰਦਾ ਫੋਨ ਕਰ ਦੇਵੇ ਇੱਥੇ ਤੇ ਤੁਹਾਡੀ ਸੁਣਾਈ ਹੋਏਗੀ। ਤੇ ਇਹ ਸੁਣਾਈ ਨੂੰ ਤਾਕਤ ਬਣਾਉਣ ਨੂੰ, ਏਕਤੇ ਲਈ, ਆਪਣੇ ਹੱਕ ਲਾਗੂ ਕਰਾਉਣ ਲਈ ਮੈਨੂੰ ਸਾਰਿਆਂ ਤੋਂ ਉਮੀਦ ਆ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਸਾਥ ਦਿਓਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ।